ਜੀ, ਪੀਹੂ ਲੱਗੀ ਆ ਪਾਪਾ ਦੇ ਰੱਖੜੀ ਬੰਨਣ ਹੁਣ। ਇਹਨਾਂ ਦੀ ਬਣਾ ਲਈ ਥਾਲੀ ਦੀ।
ਬਣਾ ਲਈ। ਆ ਕਿਹਦੀ ਆ?
ਪੀਹੂ ਬੰਨ੍ਹਦੀ ਆ ਘੋਲ ਗੱਠ।
ਬਲੂ ਵਾਲੀ ਕਿਹਦੀ ਆ?
ਕਿਹੜੀ?
ਆਹ।
ਇਹ ਮੈਂ ਮਾਮੂ ਦੇ ਬੰਨਣੀ ਆ।
ਸਿੰਮੂ ਤਾਂ ਇੰਦੂ ਤਾਂ ਨਾ ਬੰਨੀ ਜਾਵੇ ਭਾਈ ਉੱਥੇ।
ਬਈ ਕੀ ਕੀ ਆ, ਟੇਪ ਕਾਹਤੋਂ ਲਾਉਂਦੇ?
ਕਿ ਡਾਕਟਰੀ ਕਰਨ ਜੋਗੀਆਂ ਹੀ ਆ ਤੁਸੀਂ।
ਪਿੰਨਾਂ ਨੂੰ ਠੀਕ ਹੈ, ਨਹੀਂ ਹੱਥ 'ਚ ਲੱਗਦੀ ਕਈ ਵਾਰ ਪਿੰਨ।
ਵੱਜ ਗਏ ਸ਼ਾਮ ਦੇ 6 ਵੱਜ ਗਏ ਮੈਨੂੰ ਲੱਗਦਾ। ਹੁਣ ਦੀਦੀ ਹੁਣੀ ਤਾਂ ਸਾਰੇ ਚਲੇ ਗਏ ਸੀ ਰੱਖੜੀ ਬੰਨ੍ਹ ਕੇ, ਤੇ ਹੁਣ ਮੈਂ ਚੱਲੀ ਆਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ। ਇੱਥੇ ਪਟਿਆਲੇ ਦੇ ਨੇੜੇ ਹੀ ਰਹਿੰਦੇ ਨੇ ਇੱਕ ਵੀਰ ਜੀ, ਉਹਨਾਂ ਦੇ ਰੱਖੜੀ ਬੰਨ੍ਹਣ ਚੱਲੀ ਆਂ। ਉਹਨਾਂ ਦੇ ਕੱਲ੍ਹ ਵੀ ਫੋਨ ਆ ਰਹੇ ਸੀ, ਅੱਜ ਵੀ ਸਵੇਰ ਤੋਂ ਫੋਨ ਆ ਰਹੇ ਨੇ, ਭਤੀਜ ਨੂੰ ਦੇ, ਮੇਰੀ ਦੇ, ਭਾਬੀ ਦੇ, ਵੀਰੇ ਦੇ। ਤੇ ਹੁਣ ਆਪਾਂ ਚੱਲੇ ਉਹਨਾਂ ਕੋਲ ਨੂੰ ਰੱਖੜੀ ਬੰਨ੍ਹਣ। ਬਣੇ ਰਹੋ ਵੀਡੀਓ 'ਚ ਨਾਲ।
ਕਦੋਂ ਦੇ ਕਹਿ ਰਹੇ ਨੇ ਭੈਣ ਜੀ, ਆ ਜਾਓ ਵੀਰ ਜੀ, ਕੀ ਖਾਏਂਗੇ? ਉਹਨਾਂ ਨੇ ਸਪੈਸ਼ਲ ਡਿਸ਼ ਬਣਾਈ ਆ। ਹੁਣ ਜਾ ਕੇ ਅਸੀਂ ਉਹਦਾ ਆਨੰਦ ਲਵਾਂਗੇ ਪੂਰਾ ਐਨ, ਹਨਾ?
ਬਿਲਕੁਲ।
ਪਰ ਇਹ ਤਾਂ ਬਹੁਤ ਨਾਈਸ ਨੇ ਵਿਚਾਰੇ ਵੀ ਹਰ ਵਾਰ ਜਦੋਂ ਵੀ ਅਸੀਂ ਜਾਂਦੇ ਹਾਂ, ਕੋਈ ਜੋ ਮਤਲਬ ਸਾਡੇ ਮਨਪਸੰਦ ਦੀ ਚੀਜ਼ ਹੁੰਦੀ ਆ, ਉਹੀ ਬਣਾਉਂਦੇ ਨੇ ਭੈਣ ਜੀ। ਪਹਿਲਾਂ ਪੁੱਛਣਗੇ ਵੀ ਆਏ ਹੋ, ਕੀ ਖਾਏਂਗੇ ਤੁਸੀਂ, ਉਹ ਬਣਾਵਾਂਗੇ।
ਨੂੰਹ ਰਾਣੀ ਵੀ ਪੂਰੀ ਸੇਵਾ ਕਰਦੀ ਹੈ।
ਹਾਂ, ਪੂਰੀ ਸੇਵਾ ਕਰਦੀ ਹੈ ਸੰਦੀਪ ਵੀ, ਐਵੇਂ ਕਹਿ ਦਈਏ ਵਿਚਾਰੀ, ਉਹ ਵੀ ਬਹੁਤ ਚੰਗੀ ਹੈ। ਤੇ ਅੱਜ ਤਾਂ ਇਹਨਾਂ ਦੇ ਵੀਰ ਜੀ ਨੇ ਵੀ ਫੋਨ ਕਰਿਆ ਸਪੈਸ਼ਲ ਵੀ ਕੀ ਖਾਏਂਗੇ ਦੱਸੋ, ਫਿਰ ਉਹੀ ਬਣਾਵਾਂਗੇ ਆਪਾਂ।
ਹਾਂ, ਸਹੀ ਗੱਲ।
ਕਿਉਂਕਿ ਉਹ ਵੀ ਵਿਚਾਰੇ ਮੇਰੇ ਵਰਗੇ ਪਿਓਰ ਵੈਸ਼ਨੂ ਨੇ, ਮੈਂ ਵੀ ਪਿਓਰ ਵੈਸ਼ਨੂ ਹਾਂ। ਹੈ ਜੀ। ਇਸ ਕਰਕੇ ਅਸੀਂ ਦਾਲ ਸਬਜ਼ੀ ਅੱਛੀਆਂ ਬਣਾ ਕੇ ਖਾਂਦੇ ਹਾਂ, ਮਤਲਬ ਹੈ ਨਾ, ਵੈਜੀਟੇਬਲ।
ਬਿਲਕੁਲ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ
ਤੇਗ ਬਹਾਦਰ ਸਿਮਰੀਐ ਹੈ ਪਾਤਸ਼ਾਹ।
ਘਰ ਨਾਂ ਦੇ ਦਾਅਵੇ ਧਾਰੀ ਜੀ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਗੁਰਦੁਆਰਾ ਹੈ। ਚਰਨ ਛੋਹ ਪ੍ਰਾਪਤ ਹੈ ਇਸ ਗੁਰਦੁਆਰੇ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ।
ਪਈਏ ਪਿੰਡ ਵਾਲੇ ਰਾਹ ਹੈ ਜੀ। ਹੁਣ ਅਸੀਂ ਪਿੰਡ ਵਾਲੇ ਰਾਹ ਪੈ ਗਏ, ਪਈਏ ਪਿੰਡ ਵਾਲੇ ਰਾਹ।
ਪਿੰਡ ਦੌਣ ਕਲਾਂ।
ਦੌਣ ਕਲਾਂ, ਲਓ ਜੀ, ਪਿੰਡ ਦੌਣ ਕਲਾਂ।
ਇਹ ਮੇਰੇ ਭੂਆ ਜੀ ਦਾ ਪਿੰਡ ਆ।
ਹਾਂ, ਆਈ ਬੰਦਾ ਚਾਅ ਨਾਲ ਜਾਂਦਾ, ਜੇ ਗਾਹਾਂ ਵਾਲਾ ਅੱਗੋਂ ਵਧੀਆ ਮਤਲਬ ਮਾਨ ਸਤਿਕਾਰ ਜਿਹਾ ਕਰਦਾ ਜੱਗਿਆਂ ਦਾ, ਨਹੀਂ ਤਾਂ ਤੁਹਾਨੂੰ ਪਤਾ ਜੇ ਪਿਆਰ ਨਾ ਹੋਵੇ ਤਾਂ ਨੇੜੇ ਦੀ ਰਿਸ਼ਤੇਦਾਰੀ 'ਚ ਵੀ ਨਹੀਂ ਜਾਇਆ ਜਾਂਦਾ ਹੈਂ।
ਸਹੀ ਗੱਲ ਆ, ਸਹੀ ਗੱਲ ਆ।
ਇੰਨਾ ਜਿਵੇਂ ਹੁਣ ਗਾਹਾਂ ਇਹਨਾਂ ਦੇ ਭੂਆ ਜੀ, ਉਹਨਾਂ ਦੇ ਗਾਹਾਂ ਬੱਚੇ ਨੇ, ਮਤਲਬ ਵੀਰ ਜੀ ਹੁਣੀ, ਭੈਣ ਜੀ ਹੁਣੀ
ਫੁੱਫੜ ਜੀ ਤਾਂ ਅਸੀਂ ਆਪਣੇ ਦੇਖੇ ਵੀ ਨਹੀਂ ਹੈਗੇ, ਉਹ ਤਾਂ ਮਤਲਬ ਇੰਨੀ ਦੇਰ ਪਹਿਲਾਂ ਤੇ ਡੈਥ ਹੋਈ ਹੋਈ ਆ।
ਹਾਂ ਦੇਖੋ,
ਤੇ
ਹਾਂ ਸਹੀ ਗੱਲ ਹੈ। ਉਹ ਵੀ ਵਿਚਾਰੇ ਚਲੋ, ਪਰ ਐ ਵੀ ਇੱਕੋ ਹੀ ਭੂਆ ਸੀ, ਪਰ ਐ ਵੀ ਚਲੋ ਉਹ ਵੀ ਚੰਗੇ ਸੀ ਜਿਨ੍ਹਾਂ ਦੇ ਅੱਗੇ ਮਤਲਬ ਬੱਚੇ ਇੰਨੇ ਹੋਣਹਾਰ ਨੇ, ਇੰਨਾ ਮਾਣ ਸਤਿਕਾਰ ਦਿੰਦੇ ਨੇ।
ਇੱਕੋ ਭੂਆ ਸੀ ਸਾਡੇ ਭਾਈ। ਹਾਂ, ਬਿਲਕੁਲ।
ਤੇ ਅਸੀਂ ਤਾਂ ਉਹਨਾਂ ਨਾਲ ਕਾਫੀ ਛੋਟੇ ਵੀ ਹਾਂ।
ਦੇਖੋ ਜੀ, ਮੈਂ ਫੋਟੋ ਖਿੱਚੀ।
ਮੇਰੇ ਉਹਨਾਂ ਦੇ ਬੱਚੇ ਮਤਲਬ ਹੁਣ ਚਲੋ ਵਿਆਹੇ ਹੋਏ ਨੇ ਹਨਾ, ਭਤੀਜੇ, ਮੇਰੀ ਭਤੀਜੀਆਂ ਵੀ ਵਿਆਹਤੀਆਂ, ਭਤੀਜੇ ਵੀ ਵਿਆਹ ਤੇ, ਪੋਤੇ ਪੋਤੀਆਂ ਵੀ ਹੈਗੇ, ਦੋਤੇ ਦੋਤੀਆਂ ਵੀ ਹੈਗੇ।
ਅੱਗੇ ਪੋਤੇ ਪੋਤੀਆਂ ਨੇ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਇਹ ਸਾਰਾ ਮੈਂ ਚੰਗੀ ਮਤਲਬ
ਮਤਲਬ ਮੈਨੂੰ ਬੱਚਿਆਂ ਬਰਾਬਰ ਹੀ ਮੰਨਦੇ ਨੇ ਵੀਰ ਜੀ ਹੁਣੀ।
ਇੰਨਾ ਮਾਣ ਸਤਿਕਾਰ ਕਰਦੇ ਨੇ। ਦੇਖ ਲਓ, ਇੱਕ ਮੇਰੇ ਵਰਗਾ ਜਿਹਦੀ ਕਿਸੇ ਨਾਲ ਬਣਦੀ ਨਹੀਂ ਹੈ ਨਾ ਜੀ।
ਨਹੀਂ ਬਣਦੀ ਤਾਂ ਕਿਉਂ ਨਹੀਂ ਬਣਦੀ? ਤੁਹਾਡੀ ਕਿਹੜਾ ਰਲਦੀ?
ਨਹੀਂ, ਇੰਨੀ ਨਹੀਂ ਬਣਦੀ ਜਿੰਨੀ ਤੁਹਾਡੀ ਬਣਦੀ ਹੈ।
ਅੱਛਾ
ਤੁਹਾਡੀ ਰਿਸ਼ਤੇਦਾਰੀਆਂ 'ਚ ਜਾਂ ਮੇਰੀ ਰਿਸ਼ਤੇਦਾਰੀਆਂ 'ਚ ਲਾ ਲਓ ਵੀ ਜਿੰਨੀ ਬਣਦੀ ਹੈ, ਮੇਰੀ ਘੱਟ ਬਣਦੀ ਹੈ।
ਅੱਛਾ ਅੱਛਾ। ਆਪਾਂ ਪਹੁੰਚ ਗਏ, ਗੇਟ ਖੋਲਤਾ।
ਹਾਂ, ਪੂਰੇ ਪੂਰੇ ਤੋਂ ਮੋੜੀ ਆ।
ਭਾਬੀ ਖੜੇ ਨੇ,
ਦੇਖ ਲੈ ਵੀ ਮੈਂ ਐਡਾ ਪੱਕਾ ਡਰਾਈਵਰ ਹਾਂ,
ਹੈਵੀ ਡਰਾਈਵਰ।
ਭਾਬੀ ਖੜੇ ਨੇ ਪੂਰੇ ਹੈਵੀ ਵਾਲੇ ਡਰਾਈਵਰ।
ਹੈਵੀ ਹੈਵੀ ਵਾਲੇ ਡਰਾਈਵਰ ਹਾਂ ਮੈਂ, ਹੈਵੀ ਵਾਲਾ। ਦੇਖੋ ਇੱਥੇ ਲਾ ਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ
ਅੱਛਾ।
ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮਾਲਕ ਤੇਰੀ ਲੰਬੀ ਉਮਰ ਕਰੇ।
ਹੋਰ ਠੀਕ ਠਾਕ ਜੀ?
ਹਾਂ ਵੀਰੇ,
ਸਤਿ ਸ਼੍ਰੀ ਅਕਾਲ।
ਫਿਰ ਤਾਂ ਫੁੱਫੜ ਜੀ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਸੰਦੀਪ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ। ਕੈਸੇ ਹੈ ਭਾਈ?
ਜੀ।
ਆ ਤਾਂ ਵਿਆਹ ਵਾਲੇ ਪੁਰਾਣੇ ਬੈੱਡ ਆ ਤਾਂ ਨਾ
ਹਾਂ, ਨਹੀਂ ਇਹ ਵਧੀਆ ਨੇ।
ਭਾਬੀ ਦੇ ਵਿਆਹ ਵਾਲੇ ਬੈੱਡ ਨੇ ਇਹ।
ਵੀਰੇ, ਐ ਨਾ ਫਿਰ ਨਹੀਂ, ਜਿਹੜੇ ਸਿੰਗਲ ਬੈੱਡ ਆ ਉਹ ਕੱਢੇ ਜਾਂਦੇ ਆ, ਹੁਣ
ਹਾਂ,
ਹਾਂ,
ਜਿਹੜੇ ਦੂਏ ਉਹ ਕੱਢੇ ਨਹੀਂ ਜਾਂਦੇ।
ਕੱਢੇ ਨਹੀਂ
ਉਹ ਕੱਢਣੇ, ਹਾਂ,
ਇਹ
ਜਾਂਦੇ, ਸਹੀ ਗੱਲ ਹੈ।
ਇਹਨਾਂ ਨੂੰ ਜਿੱਥੇ ਮਰਜ਼ੀ ਕਰ ਲਓ
ਸਿਆਲਾਂ ਚ ਫੇਰ ਇਹਨਾਂ ਨੂੰ ਅੰਦਰ ਕਰ ਦੂੰਗੇ।
ਹਾਂ, ਸਹੀ ਗੱਲ ਹੈ।
ਐਡਜਸਟ। ਹਾਂ,
ਐ ਤਾਂ ਟੁੱਟੇ ਫੁੱਟੇ ਪਰ ਠੀਕ ਹੈ।
ਨਹੀਂ ਇਹ ਬੈੱਡ ਵਧੀਆ ਨੇ ਜੀ,
ਮੈਂ ਕਹਿੰਦਾ ਸੰਦੀਪ ਨੂੰ ਕਹਿ ਪਲਾਈ ਲਵਾ
ਕਾਮਯਾਬ ਨੇ।
ਇਹ ਤਾਂ ਕੁਛ ਵੀ ਨਹੀਂ।
ਦੂੰ।
ਆਹ ਦੇਖੋ ਬੱਚੀ ਕਿੰਨੀ ਸੋਹਣੀ ਆ, ਛੋਟੀ ਜੀ।
ਹਨਾ, ਮੈਂ ਵੀ ਦੇਖ ਕੇ ਹਟੀ ਹਾਂ।
ਅਸੀਂ ਇੱਕ ਵਾਰ ਕੈਂਪ ਲਾਉਣ ਗਏ, ਪਤਾ ਨਹੀਂ ਉਹ ਕਿਹੜਾ ਇੱਧਰ ਯੂਪੀ ਚ ਗਏ ਸੀ, ਉੱਥੇ ਇਹ ਤਾਂ ਬੈੱਡ ਨੇ, ਉੱਥੇ ਤਾਂ ਦੋ ਫੱਟੇ ਰੱਖ ਕੇ ਉੱਪਰ ਬਸ ਉਹਨਾਂ ਨੇ ਉਹੀ ਲਾਇਆ ਵਾ, ਗੱਦਾ ਰੱਖਿਆ ਵਾ।
ਹਾਂ, ਗੱਦਾ ਰੱਖਿਆ ਵਾ।
ਉੱਥੇ ਪਤਾ ਕੌਣ ਆਉਂਦਾ ਸੀ? ਸਲਮਾਨ ਖਾਨ ਸ਼ੂਟਿੰਗ ਕਰਨ ਆਉਂਦਾ ਸੀ।
ਤੇ ਦੇ
ਉਹ 25-30 ਕਮਰੇ ਬਣਾਏ ਹੋਏ ਸੀ ਅਭੀ ਗੈਸਟ ਰੂਮ, ਸਾਰਿਆਂ 'ਚ ਏਸੀ ਲਾਏ ਹੋਏ।
ਉਹ ਕਿੱਥੇ ਆ? ਉਹ ਦਾਦੇ ਗੱਲ ਗਿਆ ਬਾਹਰ।
ਅੱਛਾ,
ਗੱਦਾ ਫਿਰਦਾ। ਪੈਸੇ ਫੜਾ ਦੇ।
ਹਾਂ ਹਾਂ,
ਦੀਦੀ ਨੂੰ ਫੜਾ ਦੇ।
ਫੜਾ ਦੇ ਪੈਸੇ,
ਫੜਾ ਦੇ, ਫੜਾ ਦੇ।
ਪੈਸੇ ਫੜਾ ਦੇ ਦੀਦੀ।
ਫੜਾ ਦੇ ਹੁਣ।
ਫੜਾ ਦੇ, ਫੜਾ ਦੇ, ਫੜਾ ਦੇ, ਫੜਾ ਦੇ ਦੀਦੀ ਨੂੰ।
ਇਹ ਤਾਂ ਬਹੁਤ ਪੈਸੇ ਉਹ ਦੇ ਦੇ।
ਉਹਦਾ ਦਿਲ ਨਹੀਂ ਕਰ ਰਿਹਾ,
ਆਪਾਂ ਤੈਨੂੰ ਫੇਰ ਦੇ ਦੇਂਗੇ।
ਪੈਸਾ ਤਾਂ ਇਹਨੂੰ ਬਹੁਤ ਪਿਆਰਾ ਹੈ।
ਉਹਦਾ ਦਿਲ ਨਹੀਂ ਹੈ। ਤੇ ਪੈਸਾ ਸਭ ਨੂੰ ਹੀ ਪਿਆਰਾ ਬਹੁਤ।
ਵੀਰੇ, ਇਹਨੂੰ ਜ਼ਿਆਦਾ ਏ।
ਇਹ ਕਹਿੰਦਾ ਵੀ ਹਾਂ
ਲੈ ਵੀ ਹੁਣ ਤੂੰ ਬਣਾ ਲੈ ਦੀਦੀ, ਤੂੰ ਬਣਾ ਦੂਜੇ ਹੱਥ ਤੇ।
ਪਤਾ ਤਾਂ ਹਲੇ ਪਤਾ ਨਹੀਂ ਹੈਗਾ।
ਹਾਂ, ਦੂਜੇ ਹੱਥ ਤੇ ਬਣਾ ਲੈ। ਹਾਂ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਂਦੇ ਆ। ਅੱਛਾ, Suit ਹੈ ਜੀ।
Thank you.
ਕਿਹੜੇ ਕਲਰ ਦਾ?
ਆ ਜਾ ਵੀ ਕੀਤੂ ਹੈ, Orange, peach orange.
ਲੈਮਨ ਕਲਰ ਦਾ। ਲੈਮਨ ਕੀ ਕਹਿੰਦੇ ਨੇ? Orange colour.
ਆ ਜਾ ਕੀਤੂ।
ਠੀਕ ਹੈ, ਆ ਜਾ ਬਈ ਸੀਤੂ, ਤੂੰ ਵੀ ਬਣਾ।
ਕਿੰਨੀਆਂ ਰੱਖੜੀਆਂ ਬੰਨੀਆਂ ਗਈਆਂ? ਹਾਂ, ਕਿੰਨੀਆਂ ਬਈ। ਹਾਂ, ਜਦ ਅਸੀਂ ਛੋਟੇ ਹੁੰਦੇ ਸੀ ਐ ਹੁੰਦਾ ਸੀ, ਆ ਮੇਰੇ ਇੰਨੀਆਂ, ਮੇਰੇ ਇੰਨੀਆਂ, ਸਕੂਲ 'ਚ ਜਾ ਕੇ ਦਿਖਾਉਂਦੇ
ਲੈ ਬਈ
ਇੱਥੇ ਇੱਥੇ ਤੱਕ ਬੰਨ ਲੈਂਦਾ ਤਾ ਜੱਸੂ।
ਸੀ ਇੱਕ ਦੂਜੇ। ਹਾਂ,
ਆ ਤੇ ਪੁੱਤ ਦਾ ਉਹ ਬਾਕਸ।
ਬਾਕਸ ਦੇ ਭਾਈ। ਦਾਦਾ ਸੋਹਣੀ ਰੱਖੜੀ ਹੈ ਤੇਰੀ ਸੀ, ਦਿਖਾਈ ਕੀਰਤ।
ਕੀਰਤ ਵੀ ਤਾਂ ਬਹੁਤ ਸੋਹਣੀ ਆ।
ਹਾਂ, ਇਹ ਤਾਂ ਬੜਾ
ਹਾਂ, ਕਿਰਤ ਲਈ ਕੁਛ ਆਇਆ ਗਿਫਟ।
ਆ Special special gift ਲੈ ਕੇ ਆਈ ਹੈ ਭਾਈ ਭੂਆ ਤੇਰੀ।
Thank you so much.
ਪਰ ਹੋ ਤਾਂ ਸਾਡਾ ਥੋੜਾ ਖੜਕਾ ਤੜਕਾ ਗਿਆ ਸੀ ਰਾਤ 'ਚ।
ਤੁਸੀਂ ਲੜ ਪਏ ਸੀਗੇ।
ਲੋ।
ਮੈਂ ਵੀ ਬਣਾਉਣੀ ਹੈ ਭਾਈ, ਮੇਰੇ ਵੀ ਬਣ।
ਭਾਈ ਇੰਨਾ ਚਾਅ ਕਰਦੇ ਆ ਫਿਰ।
ਹਾਂ।
ਲੋ ਜੀ, ਇਹ ਦੇਖੋ ਸੰਦੀਪ ਬਣਾਉਣ ਲੱਗੇ ਆ ਪੂੜੇ ਸਾਡੇ ਲਈ ਸਪੈਸ਼ਲ।
ਖਾਓ ਜੀ।
ਠੀਕ ਹੈ, ਇਹ ਪੂੜਿਆਂ ਦਾ ਬੈਟਰ ਤਿਆਰ ਕਰਿਆ ਹੋਇਆ ਹੈ। ਇੱਧਰ ਬੇਸਣ ਵਾਲਾ ਬੇਸਣ ਵੀ ਤਿਆਰ ਕਰਿਆ ਹੋਇਆ, ਬੇਸਣ ਦੇ ਪੂੜੇ, ਨਮਕੀਨ ਇਹ ਵੀ ਬਣਨਗੇ। ਖੀਰ ਬਣੀ ਪਈ ਹੈ, ਕਸਟਰਡ ਪਾ ਕੇ ਖੀਰ ਬਣਾਈ ਹੋਈ ਹੈ। ਠੀਕ ਹੈ ਜੀ, ਸਪੈਸ਼ਲ ਡਿਸ਼ ਬਰਸਾਤ ਦੀ। ਸਵੇਰ ਦਾ ਫੋਨ ਕਰਿਆ ਹੈ ਵੀਰੇ ਨੇ ਸਾਨੂੰ ਵੀ ਖੀਰ ਪੂੜੇ ਖਾਇਓ, ਅੱਜ ਖੀਰ ਪੂੜੇ ਬਣਾਵਾਂਗੇ ਤੁਹਾਡੇ ਲਈ, ਰੱਖੜੀ ਬੰਨਣ ਆਉਂਗੇ, ਹੈਨਾ। ਇਹ ਹੈਗੀ ਹੈ ਜੀ ਭਤੀਜ ਨੂੰ ਸੰਦੀਪ, ਹੈਨਾ। ਇਧਰੋਂ ਪੇਕਿਆਂ ਕੰਨੀ ਹੋਈ ਜੇਠੀ ਨੂੰ ਹੈ, ਸਹੁਰਿਆਂ ਕੰਨੀ ਉਹ ਹੈ ਜਿਹੜੀ ਨਵੰਬਰ ਚ ਵਿਆਹੀ ਆ ਅਸੀਂ।
ਹੂੰ।
ਸੁੱਖ ਨਾਲ ਭਾਈ ਇੱਧਰ ਤਾਂ ਬੱਚੇ ਵੀ ਪੋਤਾ ਪੋਤੀ ਵੀ ਵੱਡੇ ਵੱਡੇ ਨੇ। ਕਿਹੜੇ ਸਾਲ ਚ ਹੋਇਆ ਸੀ ਸੰਦੀਪ ਤੁਹਾਡਾ ਵਿਆਹ?
2014।
2014 ਚ। ਇਹ ਭਾਈ 2014 ਚ ਵਿਆਹ ਕੇ ਜਾਂਦੀ ਸੀ ਅਸੀਂ।
10 ਸਾਲ।
ਜਦ ਵੀ ਅਸੀਂ ਆਉਂਦੇ ਹਾਂ ਪੂਰੀ ਸੇਵਾ ਕਰਦੇ ਆ ਸਾਡੀ। ਜਿਹੋ ਜਿਹਾ ਮੇਰੀ ਭਾਬੀ ਦਾ ਸੁਭਾਅ ਸੀ ਉਹੋ ਜਿਹੀ ਭਾਈ ਅੱਗੇ ਨੂੰਹ ਦਾ।
Thank you.
ਦੇਖੋ ਪੂੜਾ ਤਿਆਰ ਹੋ ਰਿਹਾ। ਬਹੂਆਂ ਤਾਂ ਸਾਨੂੰ ਸਾਰੀਆਂ ਹੀ ਐਨ ਵਧੀਆ ਮਿਲੀਆਂ ਨੇ, ਸਾਰੀਆਂ ਦੇ ਸੁਭਾਅ ਘੈਂਟ ਨੇ।
ਸਾਨੂੰ ਮੁੰਡੇ ਸੋਹਣੇ ਮਿਲੇ, ਪਤੀ ਸਾਡੇ ਹਸਬੈਂਡ ਵਧੀਆ ਮਿਲੇ।
ਹਾਂ, ਪੂਰੀ ਕੇਅਰ ਕਰਦੇ ਨੇ, ਇਹੋ ਜਿਹੀ ਗੱਲ ਨਹੀਂ।
ਹਾਂ, ਉਹ ਤਾਂ ਹੈ।
ਲਓ ਜੀ, ਖਾਓ ਖੀਰ ਪੂੜੇ ਗਾਇਸ, ਆਜੋ ਆਨੰਦ ਮਾਣੀਏ ਖੀਰ ਪੂੜਿਆਂ ਦਾ।
ਖਾਓ ਭਾਈ।
ਲੋ ਜੀ, ਖੀਰ ਪੂੜੇ ਖਾ ਰਹੇ ਨੇ ਇਹ। ਉਹ ਮਾਮੂ ਵੀ, ਮਾਮੂ ਖੀਰ ਖਾ ਰਹੇ ਨੇ ਕੱਲੀ।
ਮਾਮੂ ਖਾ ਰਹੇ ਨੇ।
ਆ ਮੈਡਮ ਖੀਰ ਖਾਂਦੀ ਨਹੀਂ, ਕੱਲਾ ਪੂੜਾ ਖਾ ਰਹੀ ਆ। ਵਿੱਚ ਪਤਾ ਨਹੀਂ ਕਿਹਦੀ ਵੀਡੀਓ ਚੱਲੀ ਆ, ਵੀਡੀਓ ਚੱਲੀ ਜਾਂਦੀ ਆ। ਆ ਜਵਾਕ ਬੈਠੇ ਨੇ ਜੀ, ਐਨਕ ਸਿੱਧੀ ਕਰ। ਹਾਂ, ਲਓ ਜੀ।
ਇਹ ਬੱਚਾ ਸ਼ਰਾਰਤੀ ਹੈ ਥੋੜਾ।
ਇਹ ਬਹੁਤ ਸ਼ਰਾਰਤੀ ਹੈ, ਇਹਨੂੰ ਵੀ ਤੰਗ ਕਰ ਦਿੰਦਾ ਹਨਾ। ਹਾਂ। ਅੱਛਾ।
ਉਹ ਲਾ ਲਿਆ, ਉੱਥੇ ਲਾ ਲਿਆ, ਆ ਦੇਖ। ਹਾਂ, ਆ ਲਾ ਲਿਆ, ਪਿੰਡੂ ਪੇਚਾ ਲਾ ਲਿਆ, ਦੇਖ ਲੈ ਇਹਨੇ।
ਹਾਂ,
ਹਾਂ।
ਆ ਇੱਥੇ ਪੂੜੇ ਬਣ ਰਹੇ ਨੇ ਜੀ। ਲਓ ਜੀ।
ਜੰਮੀ ਨਹੀਂ ਜੰਮੀ, ਬਹੁਤ ਟੇਸਟੀ ਬਣੇ ਨੇ।
ਹਾਂ, ਬਹੁਤ ਟੇਸਟੀ ਆ। ਇਹ ਸੀਜ਼ਨ ਚ ਅਸੀਂ ਪਹਿਲੇ ਖਾਦੇ ਨੇ ਹਨਾ, ਹੋਰ ਅੱਜ ਖਾਦੇ, ਸਾਲ ਹੀ ਹੋ ਗਿਆ ਹੁਣ ਮੈਨੂੰ ਲੱਗਦਾ।
ਹਾਂ।
ਪਰ ਬਣੇ ਬਹੁਤ ਵਧੀਆ ਨੇ।
ਮੈਂ ਤਾਂ ਹੀ ਮੈਂ ਨਵੀਂ ਆਈਟਮ ਕਰੂੰ ਅੱਜ ਤਿਆਰ।
ਬਿਲਕੁਲ, ਆਪਾਂ ਤਾਂ ਚਾਰ ਖਾ ਲਏ, ਇੱਕ ਆਲੇ ਨਮਕੀਨ ਖਾਂਦੇ ਆ।
ਜਿਹੜਾ ਮੈਨੂੰ ਰੱਖੜੀ ਦਾ ਸੂਟ ਮਿਲਿਆ ਸੀਗਾ, ਉਹਦੀ ਜਗ੍ਹਾ ਮੈਨੂੰ ਇੱਕ ਹੋਰ ਸੂਟ ਪਸੰਦ ਆ ਗਿਆ ਦੁਕਾਨ ਚੋਂ, ਭਤੀਜ ਨੂੰ ਦੀ ਦੁਕਾਨ ਚੋਂ। ਹੁਣ ਮੈਂ ਉਹ ਲੈ ਲਿਆ, ਦੇਖੋ ਹੈਂਡ ਵਰਕ ਵਾਲਾ ਰੱਖੜੀ ਦਾ ਸੂਟ ਮੈਨੂੰ ਇਹ ਮਿਲ ਗਿਆ ਹੁਣ।
ਨਾਈਸ। ਹੁਣ ਅਸੀਂ ਚੱਲੇ ਆ ਜੀ।
ਹੋਰ ਚਲੋ
ਇਤਨੇ ਕਰੇ ਕਰੋ ਤੁਸੀਂ ਵੀ।
ਹੋਰ
ਠੀਕ ਆ, ਬਾਏ ਬਾਏ।
ਇੱਕ ਡਾਕਟਰ ਨੂੰ ਰਲਾ ਲਿਓ ਵਿੱਚ।
ਨਾ ਤੇ ਲੜਾਓ ਤੁਸੀਂ ਨਾ, ਇਹਨਾਂ ਨੂੰ ਲੜਾਓ, ਇਹ ਲੱਗਣਗੇ ਵਿੱਚ ਪੱਪੀ ਲੈਣੇ ਵਾਲੇ।
ਚੱਲ ਬਾਏ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੱਲੇ।
ਹੋਰ ਅੱਜ ਇਹਨਾਂ ਕਿਹੜਾ ਕਢਾ ਦੇ।
ਹਾਂਜੀ।
ਕਢਾ ਦੋ, ਕਢਾ ਦੋ।
ਚਲੋ।
ਚਲੋ।
Thank you ਭੈਣੇ, ਇੰਨੀ ਸੇਵਾ ਕਰਨ ਲਈ ਹੈ ਨਾ ਵੀ।
ਲੈ।
ਮੈਂ ਕਿਹਾ ਭਾਈ ਜਿਹੀ ਜੀ ਭਰਜਾਈ ਸੀ ਉਹੀ ਜੋ ਭਤੀਜ ਨੂੰ ਆ ਗਈ ਅੱਗੇ।
ਹਾਂ, ਹੋਰ ਹੋਰ ਭਾਈ, ਮਸਾ ਦਿਖਦੇ ਭਾਈ ਸਾਨੂੰ।
ਆ ਜਿਓ।
ਜੈ ਜੀ ਤੁਹਾਡੀ ਭਰਜਾਈ ਸੀ ਹੋਈ ਜੀ, ਸਾਡੀ ਭਰਜਾਈ ਆ ਗਈ ਹੈ।
ਭਾਈ ਫਿਰ ਤਾਂ ਆਉਣ ਦਾ ਹੀ ਔਖਾ ਹੀ।
ਕਿਸੇ ਦਿਨ ਜਿੱਦਣ ਉਹ ਹੋਇਆ ਹੈ ਫੋਨ ਕਰਦੀ, ਲੈ ਜਾਂਗੇ ਆ ਕੇ।
ਮੈਂ ਤਾਂ ਲੈ ਜੂ,
ਮੰਮਾ,
ਲਾਇਆ ਆਇਓ ਪੂਰਾ ਦਿਨ। ਹਾਂ
ਹਾਂ ਲੈ ਜੂ।
ਜੈ ਜੀ ਤੁਹਾਡੀ ਭਰਜਾਈ ਸੀ ਹੋਈ ਜੀ, ਸਾਡੀ ਭਰਜਾਈ ਆ ਗਈ।
ਹਾਂ, ਬਿਲਕੁਲ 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 ਸਹੀ ਗੱਲ ਹੈ।
ਸਹੀ ਕਿਹਾ ਭਾਈ, ਗਲਤ ਨਹੀਂ, ਸਹੀ ਕਿਹਾ।
ਕੀ ਆ ਜੇ ਜੇ ਉਹਨੇ ਲਿਆ ਕੇ ਦਿੱਤੀ ਆ
ਠੀਕ ਹੈ, ਚਲੋ ਠੀਕ ਹੈ ਵੀ, ਬਾਏ ਬਾਏ।
ਚੰਗਾ ਬਾਈ, ਹੌਲੀ ਜਾਵੇ ਵੀਰੇ।
ਇਹਨੂੰ ਸੀਰਤ ਨੇ, ਕੀ ਉਹਦਾ ਨਾਮ, ਜੱਪੂ ਨੇ, ਜੱਪੂ ਨੇ।
ਜਪਨੀਤ ਨੇ।
ਮੈਂ ਫੋਨ ਕਰ ਦਿਓ ਪਹੁੰਚ ਕੇ।
ਹਾਂ ਹਾਂ, ਫੋਨ
ਚਲੋ ਜੀ, ਬਾਏ ਬਾਏ।
ਬੈਠੋ।
ਬਾਏ।
ਫੋਨ ਤੇ ਕਰ ਦਿਓ, ਮੇਰਾ ਫੋਨ ਮਿਲ ਨਹੀਂ ਰਿਹਾ, ਪਤਾ ਨੀ।
ਜੱਸੀ ਵਾਲੇ ਫੋਨ ਤੇ, ਜੱਸੀ ਵਾਲਾ ਨੰਬਰ ਹੈ ਮੇਰੇ ਕੋਲ।
ਅੱਛਾ, ਠੀਕ ਹੈ,
ਅੱਛਾ ਠੀਕ ਹੈ ਭਾਬੀ।
Bye bye.
Bye.
ਚੰਗਾ
ਬਾਏ ਬਾਏ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਬਾਏ।
ਸਤਿ ਸ਼੍ਰੀ ਅਕਾਲ, ਬਾਏ।
ਕਰਦੇ ਬਾਏ।
ਬਾਏ।
ਚਲੋ।
ਚਲੋ ਜੀ।